ਬਾਈ ਆਹ ਵੀਡੀਓ ਕੁਦਰਤ ਨਾਲ ਜੁੜੀ ਆ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਆ ਜਿਹੜੇ ਨਾਰੀਅਲ ਦੇ ਪੌਦੇ ਲਾ ਰਹੇ ਆਪਾਂ, ਜੇ ਤੁਸੀਂ ਆਪਣੇ ਘਰਾਂ 'ਚ ਅੰਬ ਲਾਉਣਾ, ਨਾਰੀਅਲ ਲਾਉਣਾ, ਆਪਾਂ ਕਹਿੰਦੇ ਨਾ ਵੀ ਹੁੰਦੇ ਨਹੀਂ ਹੈਗੇ, ਸੁੱਕ ਜਾਂਦੇ ਨੇ। ਇਹ ਨਮੀ ਵਾਲੇ ਬੂਟੇ ਹੁੰਦੇ ਨੇ ਬਾਈ, ਹਨਾ, ਤਾਂ ਸੁੱਕਦੇ ਨੇ। ਆ ਜਿਵੇਂ ਆਪਾਂ ਤੌੜਾ ਧਰਤਾ ਇੱਕ, ਆ ਵੇਖੋ ਤੁਹਾਨੂੰ ਨਵੀਂ ਤਕਨੀਕ ਦਿਖਾਉਣੇ ਆ। ਤੇ ਹੋਰ ਵੀਡੀਓ ਵੇਖਣ ਲਈ ਮੇਰਾ ਪੇਜ ਵੀ ਜ਼ਰੂਰ ਫੋਲੋ ਕਰ ਲਿਓ। ਆ ਲਾਤਾ ਜੀ ਆਪਾਂ ਨਾਰੀਅਲ ਦੇ ਬੂਟੇ, ਆਪਾਂ ਲਿਆਏਂਗੇ ਗ੍ਰੀਨਲੈਂਡ ਨਰਸਰੀ ਜਲਾਲਾਬਾਦ ਨੇੜੇ ਫਾਜ਼ਿਲਕਾ ਤੋਂ। ਇਹ ਬੂਟੇ ਲਾਤੇ। ਇਹਨੂੰ ਵਿੱਚ ਬਾਈ ਸੱਚੋ ਇੱਕ ਲੋੜ ਹੋਰ ਵੀ ਪੈਂਦੀ ਹੈਗੀ। ਮੰਨ ਲਓ ਜਿਵੇਂ ਇਦਾਂ ਪਾਣੀ ਪਾਤਾ ਆਪਾਂ, ਆਹ ਤੌੜੇ ਦੇ ਵਿੱਚ ਪਾਣੀ ਪਾਉਣਾ ਹੈਗਾ, ਵੈਸੇ ਵੀ ਪਾਣੀ ਪਾਉਣਾ, ਪਰ ਆਹ ਪੰਦਰਾਂ ਵੀਹ ਦਿਨਾਂ ਬਾਅਦ ਤੌੜਾ ਭਰ ਦੇਣਾ ਹੈਗਾ। ਤੇ ਇਹਦੇ ਵਿੱਚ ਇੱਕ ਲੂਣ ਪਾ ਦਿਆ ਕਰੋ, ਕਿਉਂਕਿ ਇਹ ਖਾਰੇ ਪਾਣੀ 'ਚ ਹੁੰਦੇ ਨੇ, ਸਮੁੰਦਰ ਦੇ ਪੌਦੇ ਨੇ ਇਹ। ਲੂਣ ਪਾਤਾ, ਬੂਟੇ ਕਾਮਯਾਬ ਹੋਣਗੇ ਪੂਰੇ। ਤੁਹਾਨੂੰ ਆਉਣ ਵਾਲੇ 'ਚ ਬੂਟੇ ਵੀ ਦਿਖਾਵਾਂਗੇ। ਵੇਖਣ ਲਈ ਦੋਸਤੋ ਪੇਜ ਜ਼ਰੂਰ ਫੋਲੋ ਕਰ ਲਿਓ। ਤੇ ਬਾਈ ਜਿਹੜੇ ਜਿਹੜੇ ਕੁਦਰਤ ਨੂੰ ਪਿਆਰ ਕਰਦੇ ਨੇ, ਵੀਡੀਓ ਸ਼ੇਅਰ ਜ਼ਰੂਰ ਕਰ। ਇਹ ਮੜੇ ਬਾਈ ਇਹਦੇ ਨਾਲ ਨਾਲ ਲਾਉਣੇ ਨੇ ਹਨਾ, ਵੀ ਮੰਨ ਲਓ ਤੌੜੇ ਦੇ, ਇਹ ਤੌੜੇ ਚੋਂ ਆਪੇ ਸੇਮ ਖਿੱਚੀ ਜਾਣਗੇ। ਇਹ ਆਪਾਂ ਲਾਏ ਨੇ ਨਾਰੀਅਲ ਦੇ ਬੂਟੇ। ਨਾਰੀਅਲ ਦੇ ਬੂਟੇ ਜਿਹੜੇ ਕਹਿੰਦੇ ਪੰਜਾਬ 'ਚ ਹੁੰਦੇ ਨਹੀਂ, ਉਹਨਾਂ ਨੂੰ ਕਾਮਯਾਬ ਕਰਕੇ ਦਿਖਾਵਾਂਗੇ ਜੀ। ਇਹ ਬੂਟੇ ਸ਼ੇਅਰ ਕਰਨਾ ਨਾ ਭੁੱਲਣਾ। ਹੋ ਸਕਦਾ ਕੋਈ ਹੋਰ ਵੀ ਇਸ ਤਰ੍ਹਾਂ ਤਕਨੀਕ ਨਾਲ ਬੂਟੇ ਲਾਵੇ ਤੇ ਬੂਟੇ ਕਾਮਯਾਬ ਹੋ ਜਾਣ, ਫਿਰ ਬੰਦਾ ਅਸੀਸਾਂ ਦੇਊਗਾ। ਕਹਿੰਦੇ ਕਿਸੇ ਦੀ ਜੜ ਲਾਓ, ਪ੍ਰਮਾਤਮਾ ਤੁਹਾਡੀ ਜੜ ਲਾਊਗਾ। ਆਹ ਤੌੜੇ ਦੇ ਉੱਪਰ ਇਦਾਂ ਚੱਪਲ ਰੱਖਦੇ ਨੇ ਆਪਾਂ। ਇਹ ਲੱਗ ਗਿਆ ਆਪਣੇ ਨਾਰੀਅਲ ਦੇ ਬੂਟੇ। ਹੁਣ ਸ਼ੇਅਰ ਕਰਨਾ ਤਾਂ ਬਣਦਾਗਾ, ਪੇਜ ਫੋਲੋ ਕਰਨਾ ਹੀ ਬਣਦਾ, ਕਰ ਲਿਓ ਫਿਰ ਦੇਖਦੇ ਕਿਉਂ। ਧੰਨਵਾਦ ਜੀ।